ਲਓ ਜੀ, ਸਵਾਗਤ ਹੈ ਜੀ ਮੁੰਡਿਆਂ ਦੇ ਬਲੌਗ ਚ, ਮੁੰਡਿਆਂ ਦੇ, ਮੁੰਡਿਆਂ ਦੇ, ਤੇ ਬਾਕੀ ਪਤਾ ਲੱਗਾ ਵੀ ਆਂਦੇ ਵੀ ਉਹ ਇੱਕ ਹੋਰ ਨਵਾਂ ਰੂਲ ਚੱਲ ਪਿਆ ਵੀ ਜਿਹੜਾ ਵੀਡੀਓ ਸ਼ੀਡੀਓ ਬਣਾਊਗਾ ਇਦਾਂ, ਮਤਲਬ ਵੀ ਫੜਿਆ ਗਿਆ ਕਿਤੇ, ਤੇ ਉਹਦੇ ਤੇ ਵੀ ਕਾਰਵਾਈ ਕੀਤੀ ਜਾਊਗੀ।
ਮੁੰਡਿਆਂ ਦੇ ਬਲੌਗ ਚ।
ਤੇ ਇਸ ਕਰਕੇ ਥੋੜਾ ਆਪਾਂ ਧਿਆਨ ਨਾਲ ਹੀ ਬਣਾਵਾਂਗੇ। ਤੇ ਪਹਿਲੀ ਗੱਲ ਉੱਤਰ ਕੇ ਰੋਕ ਕੇ ਖਲੋ ਕੇ ਬਣਾਵਾਂਗੇ। ਤੇ ਬਾਕੀ ਬਸ ਇੰਨਾ ਕੁ ਦੱਸਣ ਲੱਗਿਆ ਵੀ ਅੱਜ ਨਿਕਲੇ ਮੁੰਡੇ ਤੇ ਬਣ ਕੇ ਠਣ ਕੇ ਥੋੜੇ ਜਿਹੇ ਮਤਲਬ ਵੀ ਬ੍ਰਾਂਡ ਸ਼ੈਂਡ ਪਾ ਕੇ, ਜਿਹੜਾ ਬ੍ਰਾਂਡ ਸ਼ੈਂਡ ਪਾ ਕੇ ਨਿਕਲੇ ਆ, ਕੈਪੀਆਂ ਸ਼ੈਪੀਆਂ, ਟੋਪੀਆਂ ਸ਼ੋਪੀਆਂ। ਤੇ ਫਿਲਹਾਲ ਜਾਣ ਦਾ ਵੇਖਣ ਦੇ ਕਿਹਨੂੰ ਜਾਂਦਾ ਬਣਦਾ ਮੂਡ। ਤੇ ਬਾਕੀ ਆ ਜਾਓ, ਦੇਖਦੇ ਆਂ ਕੀ ਬਣਦਾ ਫਿਰ। ਤੇ ਲੋ ਯਾਰ, ਸਾਡਾ ਥੋੜਾ ਜਿਹਾ ਜੀ ਕੀਤਾ ਸੀ ਸਾਨੂੰ ਨਾ, ਭੰਗੜਾ ਕਾਹਲਾ ਆ ਗਿਆ ਤੇ ਫਿਰ ਅਸੀਂ ਇੱਥੇ ਥੋੜਾ ਜਿਹਾ ਪਾਇਆ ਭੰਗੜਾ। ਤੇ ਆਹ ਆਹ ਹੁੰਦੀਆਂ ਗੱਲਾਂ, ਜਿੱਥੇ ਆਂਦੇ ਜਿਹੜੀ ਚੀਜ਼ ਆਵੇ ਨਾ, ਖਾਸ ਕਰ ਭੰਗੜਾ ਨੂੰ ਜੋ ਕਾਹਲਾ ਆ ਜਾਂਦਾ, ਉੱਥੇ ਹੀ ਕਰ ਦਿੰਦੇ, ਉੱਥੇ ਹੀ।
ਜਿਹਨੂੰ ਇਹ ਨਹੀਂ ਪਤਾ ਕਿ ਭੰਗੜਾ ਪਾਈਦਾ ਕਿ ਭੰਗੜਾ ਕਰੀਦਾ, ਉਹਨੇ ਸੁਆਹ ਜਿੱਤਣਾ।
ਤੇ ਆਓ ਹੁਣ ਮਾੜਾ ਜਿਹਾ ਲਾਗੇ ਹੀ ਆਪਣੇ ਆਵੇ ਇੱਥੇ ਡੀ ਮਾਰਟ ਹੈ ਤੇ ਆਪਾਂ ਉੱਥੇ ਜਾਂਦੇ ਹਾਂ ਮਾੜਾ ਜਿਹਾ, ਨਾਲੇ ਵੇਹਨੇ ਕੋ ਜੇ ਖਾਣ ਪੀਣ ਨੂੰ ਜਾਂ ਕਿੱਦਾਂ ਵੀ ਜੋ ਵੀ। ਆ ਜਾਓ ਬਾਈ। ਮੇਨ ਚੀਜ਼ ਪਤਾ ਕੀ ਤੁਹਾਨੂੰ ਵਿਖਾਉਣੀ ਅੱਜ? ਅੱਜ ਇਹ ਵਿਖਾਉਣੀ ਵੀ ਵੇਖ ਲਓ, ਜਦੋਂ ਐਂ ਟੌਰ ਸ਼ੌਰ ਕੱਢਿਆ ਹੁੰਦਾ ਨਾ, ਤੇ ਮੈਂ ਨਾ ਵੀ ਦੁਨੀਆ ਮਤਲਬ ਖੜ ਖੜ ਵੇਂਹਦੀ ਆ, ਔਰਤਾਂ। औरत का चक्कर है बाबू भैया।
ਚੁੱਪ ਕਰਕੇ ਤੁਰੇ ਚੱਲੀਏ।
ਹਾਂ, ਚੁੱਪ ਕਰਕੇ ਨਹੀਂ, ਅੰਦਰ ਆ ਕੇ ਬਣਾਉਂਦੇ ਆ, ਇਹਨਾਂ ਇੱਥੇ ਬੰਦ ਕਰਾ ਦੇਣਾ। ਬਾਕੀ ਤੇ ਡੀ ਮਾਰਟ ਮੈਨੂੰ ਵੈਸੇ ਬੜਾ ਵਧੀਆ ਲੱਗਦਾ ਸੀ, ਪਰ ਅੱਜ ਇਹਨਾਂ ਦਿਲ ਜਿਹਾ ਤੋੜਤਾ। ਇਹਨਾਂ ਸਾਡਾ ਜਿਹੜਾ ਟਰਾਈਪੋਡ ਜਿਹੜਾ, ਉਹ ਆਂਦੇ ਵੀ ਭਾਜੀ ਰੱਖ ਦਿਓ ਬਾਹਰੇ, ਤੇ ਉਹ ਬਾਹਰੇ ਰੱਖਣਾ ਪਿਆ। ਚੱਲ ਅੰਦਰ ਕਿਹੜਾ ਅਸੀਂ ਵਰਤਣਾ ਸੀ, ਤੇ ਪਰ ਫਿਰ ਵੀ ਜਿਹੜਾ ਹੋ ਹੀ ਜਾਂਦਾ ਮਨ ਨੂੰ। ਕੀ ਹਾਲ ਜੀ? ਤੇ ਫਿਰ ਵੀ ਮਨ ਨੂੰ ਹੋ ਹੀ ਜਾਂਦਾ ਵੀ ਯਾਰ ਲੈ, ਸਾਡੇ ਸੰਦ ਬਾਹਰ ਰਖਾ ਲਏ। ਸੰਦਾਂ ਬਿਨਾਂ ਤੁਹਾਨੂੰ ਪਤਾ ਬੰਦਾ ਕਾਹਦਾ। ਆ ਵੀ ਪਾਪਾ ਜੀ ਹੁਣੀ ਆਪਣਾ ਸੰਦ ਨਾਲ ਲੈ ਆਏ ਵੀ ਯਾਰ ਇਹ ਥੋੜੀ ਕੋਈ ਗੱਲਾਂ। ਚਲੋ ਕੋਈ ਨਹੀਂ, ਕਿਸੇ ਵੇਲੇ ਆਂਦੇ ਕੋਈ ਜਿਹੜੀ ਗੱਲ ਨਾ ਬੰਦੇ ਦੇ ਦਿਲ ਤੇ ਹੱਥ ਰੱਖ ਕੇ, ਪੱਥਰ ਰੱਖ ਕੇ ਮੰਨਣੀ ਪੈਂਦੀ, ਤੇ ਉਹ ਆਪਾਂ ਉਹਨਾਂ ਦੀ ਮੰਨ ਲਈ ਫਿਰ। ਤੇ ਕੀ ਲੈਣ ਕੀ ਆਏ ਅੱਜ? ਕੀ ਲੈਣਾ ਕੀ ਹੈ? ਓਏ, ਉਹ ਕਰੋ ਚੈੱਕ, ਮੈਂ ਨਾ ਰੌਣਕਾਂ।
ਬਾਹਰ ਗਰਮੀ ਬੜੀ ਹੈ, ਲੈਣਾ ਕੀ ਖਾਣਾ ਪੀਣਾ।
ਏਸੀ ਦੀ ਹਵਾ ਲੈਣਾ ਹੈ। ਹਾਂ, ਸਹੀ ਆ। ਇੱਧਰ ਆਓ ਹਾਂ ਪਹਿਲੇ, ਇੱਥੇ ਆਪਾਂ ਬੁੱਗਾ ਤੇ ਵੇਖੀਏ ਆਪਾਂ। ਓ ਹੋ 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 ਹੋ, ਕਰੋ ਚੈੱਕ। ਲੋਕਾਂ ਨੇ ਵੀ ਕਹਿਣਾ ਵਾ, ਬੂਟ ਵੀ ਇਹਨਾਂ ਪੂਰੇ ਘੈਂਟ ਪਾਏ ਆ, ਟੀ-ਸ਼ਰਟਾਂ, ਕੱਛੇ ਵੀ, ਉੱਤੋਂ ਚਸ਼ਮੇ, ਐਨਕਾਂ। ਤੇ ਡੀ ਮਾਰਟ ਕੀ ਕਰਨਾ? ਇਹ ਤੁਹਾਨੂੰ ਪਤਾ ਕੀ ਕਰਨਾ ਹੈ, ਬਾਕੀਆਂ ਨੇ ਤਾਂ ਅਸੀਂ ਭੁਲੇਖੇ 'ਚ ਹੀ ਰੱਖਿਆ। ਕਿਉਂ ਦੋਸਤੋ, ਏਦਾਂ ਹੀ ਨਾ?
ਬਾਹਰ ਗਰਮੀ ਬੜੀ ਆ, ਆਪਾਂ ਹਰ ਇੱਕ ਸ਼ੋਰੂਮ 'ਚ ਜਾਣਾ ਪਸੀਨਾ ਸੁਕਾਉਣ। ਕਦੀ ਮੈਕਡੀ 'ਚ ਵੜ ਜਾਣਾ, ਕਦੀ।
ਸੁਣ ਲਿਆ, ਸੁਣ ਲਿਆ ਕੀ ਕਿਹਾ ਭਾਜੀ? ਸੁਣ ਲਿਆ ਜੀ?
ਸੁਣ ਲਿਆ।
ਦਿਲ 'ਚ ਹੀ ਰੱਖੀਂ, ਦੱਸੀਂ ਨਾ ਕਿਸੇ ਨੂੰ ਫਿਰ। ਓਏ ਹੋਏ ਹੋਏ ਹੋਏ, ਕਰੋ ਚੈੱਕ ਪੈਂਟਾਂ, ਪੈਂਟਾਂ, ਓਏ ਹੋਏ ਹੋਏ ਹੋਏ।
ਤੇ ਬਾਕੀ ਨਾ ਇੱਥੇ ਨਾ ਮੈਂ ਨਾ ਵੀ ਮਜ਼ਾ ਜਿਹੜਾ ਆਉਂਦਾ ਨਾ, 10 ਵਜੇ ਖੁੱਲ੍ਹਦਾ ਭਾਈ, 10 ਤੋਂ 5 ਦਾ ਹੀ ਆ। ਤੇ ਬਾਅਦ ਚੋਂ ਇੱਥੇ ਬਾਅਦ ਚੋਂ ਨਹੀਂ ਰੌਣਕਾਂ ਰੂਣਕਾਂ ਰਹਿੰਦੀਆਂ, ਬਾਅਦ ਚੋਂ ਐਂ ਵੀ ਬੰਦਾ ਠੇਡੇ ਠੂਡੇ ਖਾਂਦਾ ਰਹਿੰਦਾ, ਹੁਣ ਬੇਸ਼ਰਮ ਜਿਹਾ ਹੋ ਗਿਆ। ਤੇ ਬਾਕੀ ਸਮਾਨ ਪਹਿਲੇ ਲੈਣਾ ਲੈ ਲਈਏ, ਰੋਜ਼ ਤੁਹਾਨੂੰ ਸੁਣਾਉਂਦੇ ਗੱਲਬਾਤ ਫਿਰ ਰੋਜ਼ ਹੋਏ। ਕਹਿੰਦੇ ਕੀ?
ਮੈਂ ਕਿਹਾ ਇਹ 'ਚ ਦਰਾਰਾਂ ਜਿਹੀਆਂ ਨਾ ਪੈ ਜਾਣ।
ਦਰਾਰਾਂ ਦੇ ਭਾਜੀ ਆਂਦੇ ਵੀ ਭਰਾਵਾਂ ਭਰਾਵਾਂ ਚ ਪੈ ਜਾਂਦੇ, ਇਹ ਤੇ ਫਿਰ ਬੈਲਟ ਆ, ਹਨਾ?
ਭਰਾਵਾਂ ਭਰਾਵਾਂ ਤਾੜੀਆਂ।
ਲੈ ਤਾੜੀਆਂ ਮਾਮਾ, ਸੱਚਾਈ ਕਹਿਤੀ ਆ, ਸੱਚਾਈ।
ਠੀਕ ਹੈ, ਠੀਕ ਹੈ।
ਨਹੀਂ ਪੈਣਗੀਆਂ ਚ ਦਰਾਰਾਂ?
ਉਹ ਯਾਰ ਮਾੜਾ ਤੈਨੂੰ ਪਤਾ ਫਿਰ ਪੈ ਹੀ ਜਾਂਦੀਆਂ।
ਪੈ ਜਾਂਦੀਆਂ ਨਾ।
ਪੈ ਹੀ ਜਾਂਦੀਆਂ।
ਤੇ ਇਹਨਾਂ ਚ ਪੈਣਗੀਆਂ ਦਰਾਰਾਂ?
ਇਹਨਾਂ 'ਚ ਨਹੀਂ ਪੈਂਦੀਆਂ, ਟੈਨਸ਼ਨ ਨਾ ਲੈ।
ਆਹ ਗੱਲ ਵਧੀਆ ਗਈ। ਤੁਹਾਡੇ ਸਾਹਮਣੇ ਟਰੋਲੀ ਲੈ ਕੇ ਨਹੀਂ ਆਏ, ਉੱਥੇ ਪਈ ਸੀ, ਮੈਂ ਵਿੱਚ ਇੱਕੋ ਬਿਸਕੁਟ ਜਿਹਾ ਪਿਆ, ਮੈਂ ਕੱਢ ਕੇ ਰੱਖਤਾ।
ਕੁੜੀ ਕਹਿੰਦੀ ਆਂਦੀ, ਹਾਏ ਟਰਾਲੀ ਗਾਇਬ ਹੋ ਗਈ।
ਆਂਦੀ ਤੂੰ ਬਚ ਕੇ ਰਹਿ, ਤੂੰ ਨਾ ਕਰ। ਵੇਖੋ, ਦੁਨੀਆ ਤੇ ਆਂਦੇ ਕਈ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ, ਬੰਦੇ ਨੂੰ ਅੱਖਾਂ ਖੋਲ੍ਹ ਕੇ ਤੁਰਨਾ ਫਿਰਨਾ ਚਾਹੀਦਾ ਵਾ। ਕਈ ਵਾਰੀ ਜਿਹੜੀਆਂ ਲੋਕਾਂ ਦੀਆਂ ਚੀਜ਼ਾਂ ਜਿਹੜੀਆਂ ਗਾਇਬ ਹੋ ਜਾਂਦੀਆਂ। ਮੇਰੀ ਆਵਾਜ਼ ਪਤਾ ਨਹੀਂ ਇੱਥੋਂ ਤੱਕ ਪਹੁੰਚਣ ਦੀ ਕਿ ਨਹੀਂ ਪਹੁੰਚਣ ਦੀ।
ਹਾਂਜੀ ਹਾਂਜੀ।
ਆਪਾਂ ਆਉਂਦੀ ਜਾਈਏ ਭਾਈ, ਮੈਂ ਨਾ ਅੱਗੇ ਸ਼ੱਕ ਹੋ ਗਿਆ। ਐਂ ਦੀ ਆ ਭਾਈ।
ਉਹ ਐਨਕਾਂ ਰੱਖ ਉੱਤੇ।
ਉਹ ਲੈ, ਇਹ ਕਿੱਦੀਆਂ ਐਨਕਾਂ? ਇਹ ਨਹੀਂ ਸਹੀ ਨਹੀਂ ਲੱਗੀਆਂ ਐਨਕਾਂ ਨਹੀਂ। ਤੇ ਬਾਕੀ ਜਿੱਦਾਂ ਵੀ ਵਧੀਆ ਰਿਹਾ ਕੰਮ। ਚਲੋ ਆਪਾਂ ਜਾਂਦੇ ਹੋਰ ਕਿਸੇ ਬੰਨੇ ਵੇਹਨੇ, ਘੁੰਮਦੇ ਫਿਰਦੇ, ਕਿ ਉਹ ਪਰਲੇ ਬੰਨੇ ਚੱਲੀਏ ਭਾਈ ਯਾਰ। ਇੰਨਾ ਚ ਲਓ ਭਾਜੀ ਐਨਕਾਂ ਵੇ ਕਿੱਡੀਆਂ ਵਧੀਆ। ਆਹ ਸੂਟ ਵੀ ਕਰਨੀਆਂ ਤੁਹਾਡੇ ਨਾਲ, ਹਨਾ? ਨਹੀਂ ਵਧੀਆ ਜੀ ਵੈਸੇ। ਗਗਰਾ ਰੇ ਗਗਰਾ ਰੇ ਤੇਰੇ ਕਾਲੇ ਕਾਲੇ ਚਸ਼ਮੇ, ਏਦਾਂ ਹੀ ਆ ਨਾ ਗਾਣਾ? ਉਹ ਭਾਜੀ ਉਹ ਲੱਗਣ ਦੇ ਜੇ। ਆਂਦਾ ਕੀ ਆਂਦਾ ਹੁੰਦਾ ਉਹ? अच्छा, ठीक है। चश्मे है भाई, चश्मे, चश्मे।
ਭਾਜੀ।
चश्मे चश्मे।
ਭਾਈ।
भाई।
ਭਾਈ, ਕਿੰਨੇ ਕਿੰਨੇ ਦਾ?
तुम्हारे लिए फ्री रे, फ्री रे, तुम्हारे लिए फ्री रे। बाहर से आए हैं, यूपी से आए हैं। चश्मे, चश्मे भाई, चश्मे लेंगे रे? 100 के दो, 100 के दो। चश्मे लेंगे बेटा? 100 के दो बेटा।
ਹੈਲੋ ਬੇਟਾ।
उन्होंने पहले ले लिया, पहले। चश्मे, चश्मे भाई, चश्मे, चश्मे लेंगे?
ਚੱਲ ਬਸ ਕਰ, ਉਹਨਾਂ ਵੀ ਲਿਆ, ਉਹਨਾਂ ਕੋਲ ਵੀ ਹੈਗਾ, ਮੇਰੇ ਕੋਲ ਵੀ ਹੈਗਾ।
ने ले लिए।
ਉਹ ਵੀ ਇਹਨੂੰ ਦੇ ਦੇ।
चश्मे लेंगे भाई? ਯਾਰ ਟਰੋਲੀ।
ਉਹਦੀ, ਉਹਦੀ, ਉਹਦੀ। ਜਿਹੜੇ ਹਿਸਾਬ ਨਾਲ ਆਪਾਂ ਰੌਲਾ ਪਾਉਂਦੇ ਆ ਨਾ ਇੱਥੇ ਆ ਕੇ, ਉਹਨਾਂ ਫੋਟੋਆਂ ਲਾ ਦੇਣੀਆਂ ਆਪਣੀਆਂ ਬਾਹਰ ਵੀ ਇਹਨਾਂ ਨੂੰ ਨਾ ਐਂਟਰੀ।
ਉਹ ਭਾਈ ਵੈਸੇ ਉਹ ਵਧੀਆ ਨਹੀਂ ਵੈਸੇ ਕੰਮ, ਨਾਲੇ ਆਪਣੀ ਇੱਕ ਤਾਂ ਮਸ਼ਹੂਰੀ ਹੋ ਜੂਗੀ। ਆਪਾਂ ਐਂ ਕਰਾਂਗੇ ਵੀ ਭਾਜੀ ਫੋਟੋਆਂ ਤੇ ਲਾਉਣੀਆਂ ਵਾ, ਉੱਤੇ ਸਾਡੇ ਚੈਨਲ ਦਾ ਨਾਂ ਲਿਖਾਉਣਾ ਬਸ।
ਹਾਂ ਵੀ।
ਨਾਲੇ ਸਾਡੀ ਮਸ਼ਹੂਰੀ ਹੋ ਜਾਊਗੀ, ਨਾਲੇ ਉੱਤੇ ਲਿਖ ਲਿਓ ਵਾਂਟਡ।
ਵਾਂਟਡ ਹੀ ਨਾ ਬਈ, ਇਹਦਾ ਮਤਲਬ ਵਾਂਟਡ ਫਿਲਮ ਵਾਲਾ ਵਾਂਟਡ ਨਾ ਬਈ।
ਹਾਂ, ਵੀ ਇਹਨਾਂ ਦੀ ਲੋੜ ਆ।
ਵਾਂਟਡ ਸਲਮਾਨ ਖਾਨ।
ਬਹੁਤ ਘੈਂਟ। ਇਹ ਜਮਾਂਦਰੂ ਹੀ ਏਦਾਂ ਪ੍ਰੋਬਲਮ?
ਨਹੀਂ ਭਾਈ, ਚੂਣੇ ਹੀ ਲੱਗਦੇ।
ਅੱਛਾ, ਏਦਾਂ ਖੁਰਕਿਆ ਜਾਂਦਾ।
ਹੱਥ ਮਾਰਨ ਜੀ ਨਹੀਂ ਕਰਨ, ਇਦਾਂ ਰਗੜਨ ਜਿਹਨੇ ਆਪਸ ਚ।
ਚੱਲ ਚੱਲ, ਪਾਣੀ ਪੀਣਾ, ਚੱਲ। ਸ਼ੇਰ ਦੀ ਫੋਟੋ ਤੇ ਡੰਡ ਲਾਤੀ, ਮਗਰ ਸ਼ੇਰ ਦੀ ਫੋਟੋ ਲਾ ਕੇ। ਚਾਲ ਤੇ ਬਗਤ ਵਾਲੀ ਆ।
ਹਾਂ ਯਾਰ, ਮਰਦਾਂ ਕੋ ਤੁਰਨਾ।
ਆਉਂਦੇ। ਚੱਲ।
ਐਕਸੀਡੈਂਟ ਹੋ ਗਿਆ।
ਫੇਰ ਆਉਂਦੇ।
ਇਹ ਐਦਾਂ ਐਦਾਂ ਸਾਡੀ ਜਿਹੜੀ ਗੱਡੀ ਨਾ YouTube ਵਾਲੀ ਜਿਹੜੀ ਆਉਣੀ, ਐਦਾਂ ਆਉਣੀ, ਐਦਾਂ ਟਰਾਲੇ ਦੀ ਕਰ ਦੇਣੀ ਤੇ ਐਦਾਂ ਕਰਕੇ ਤੇ ਉਹਨੇ ਐ ਬ੍ਰੇਕ ਮਾਰਨੀ ਨਾ ਜਦੋਂ ਸਾਡੇ ਘਰ ਗਾੜੀ, ਤੇ ਲੋਕਾਂ ਸਾਰੇ ਇਕੱਠੇ ਹੋਣਾ, ਹਾਰਨ ਵਜਾਉਣੇ ਆ, ਟਰਨ ਟਰਨ ਟਰਨ।
ਇਹ ਕੀ ਕਰਾਉਣ ਡਿਆ ਤੂੰ?
ਹਾਰਨ ਗੱਲ, ਹਾਰਨ ਸਾਲਾ ਪੁਲਿਸ ਵਾਲਾ,
ਇਹ ਵਿੱਚ ਇਹ ਐਂਬੂਲੈਂਸ ਵਾਲਾ।
ਐਂਬੂਲੈਂਸ ਵਾਲਾ।
ਨਹੀਂ, ਫਿਰ ਉਹ ਵਿੱਚ ਵੀ ਗੱਡੀਆਂ ਹੈਗੀਆਂ।
ਫੇਰ ਲਾਉਣੀ ਪਤਾ ਅਸੀਂ ਕਿੱਦਾਂ ਵਾ? ਅਸੀਂ ਬੰਦੇ ਸੱਦਣੇ ਆ ਜਿਹੜੇ ਸੜਦੇ ਆ ਨਾ ਸਾਡੇ ਤੋਂ, ਉਹਨਾਂ ਕੋਲ ਲਵਾਉਣੀ ਆ ਵੀ ਆਓ ਸਾਰੇ ਜਾਣੇ। ਉਹਨਾਂ ਨੂੰ ਫਿਰ ਕਹਿਣਾ ਵੀ ਪਵਾਓ ਹੱਥ। ਤੇ ਫਿਰ ਜਦੋਂ ਹੱਥ ਪਵਾਉਣਾ ਵਾ ਨਾ, ਅੱਧਿਆਂ ਨੇ ਮਤਲਬ ਵੀ ਐ ਜੋ ਚੁੱਕ ਕੇ ਨਾ ਇਦਾਂ, ਤੇ ਜਿਹੜੇ ਵਿੱਚ ਸੜਦੇ ਉਹਨਾਂ ਨੇ ਛੱਡਦੇ ਨੇ ਹੱਥ, ਐ ਡਿੱਗਣੀ ਆ ਥੱਲੇ।
ਐ ਚੁੱਕ ਕੇ ਤੇ ਹਾਂ।
ਤੇ ਫਿਰ ਜਦੋਂ ਡਿੱਗੀ ਨਾ ਤੇ ਫਿਰ ਨੁਕਸਾਨ ਤੇ ਹੋਣਾ ਵਾ, ਪਰ ਸਾਡਾ ਕੋਈ ਨੁਕਸਾਨ ਨਹੀਂ ਹੋਣਾ, ਪੈਸਾ ਹੀ ਬੜਾ ਹੋਣਾ ਉਦੋਂ ਤੇ। ਤੇ ਫਿਰ ਅਸੀਂ ਉਹ ਜਿਹੜੀ ਬੱਸ ਹੋਣੀ ਹੈ ਨਾ, ਉਹ ਜਿਹੜੀ ਬੱਸ, ਉਹਦੇ ਪੁਰਜੇ ਲਾ ਕੇ ਤੇ ਇਹਨੂੰ ਫਿੱਟ ਕਰ ਦੇਣੇ ਆ।
ਹਾਂ,
ਤੇ ਇਹਨੂੰ ਫੇਰ ਆਪਾਂ ਕੈਮ ਬਣਾ ਲੈਣਾ ਤੇ ਫੇਰ ਇਹ ਚੱਲਣੀ ਫਿਰ ਇਦਾਂ ਐ ਘੁਮਾਉਣੀ ਫਿਰ ਐ ਸਾਰੇ ਬੰਦੇ ਭੈਣ ਪਤਾ ਲੱਗ ਜਾਣਾ।
ਟਰੱਕ ਦੇ ਘੇਰੇ, ਟਰੱਕ ਦੇ ਦੁਆਲੇ ਦੁਆਲੇ। ਇਹ ਘਮਾਉਣੀ ਕਿੰਨੇ ਭਲਾ?
ਕਿੱਦਾਂ ਕੀ ਕਰਨੀ ਘੁਮਾਉਣੀ ਮੈਂ ਭਾਈ, ਮੈਂ ਜੇ ਧੋਣੀ ਮੈਂ ਆ ਤੇ ਘੁਮਾਉਣੀ ਮੈਂ ਆ।
ਘਮਾਉਣੀ ਕਿੰਨੇ ਭਲਾ? ਘਮਾਉਣੀ ਕਿੰਨੇ ਭਲਾ? ਮੈਂ ਮੈਂ ਘਮਾਉਣੀ, ਮੈਂ ਘਮਾਉਣੀ। ਤੂੰ ਧੋਣੀ, ਤੂੰ ਤੇ ਡਰਾਈਵਰ ਹੈ।
ਬਸ ਯਾਰ, ਹੁਣ ਅੰਦਰ ਲਾ ਦਈਏ ਗੱਡੀ, ਨਵੀਂ ਲਾ
ਲਾ ਦੇ, ਲਾ ਦੇ, ਲਾ ਦੇ। ਉਧਰ ਕਰ ਦੇ, ਸ਼ੈੱਡ ਥੱਲੇ ਕਰ ਦੇ, ਸ਼ੈੱਡ ਥੱਲੇ।
ਉਧਰਲੇ ਛੱਡ ਥੱਲੇ।
ਚਲੋ ਜੀ,
ਫੇਰ ਰੱਬ ਨੇ ਸਾਡੀ ਸੁਣ ਲਈ ਤੇ ਆਪਾਂ ਜਿਹੜੀ ਨਵੀਂ ਅੱਜ ਤੁਹਾਨੂੰ ਕਾਰ ਵਿਖਾਵਾਂਗੇ ਤੇ ਪੂਰੀ ਮਰਤੀ ਐ ਮੋਡੀਫਾਈ ਕਰਵਾ ਕੇ ਲਿਆਂਦੀ।
ਤੂੰ ਵੀ ਬਹਿ ਵੀ ਉੱਠ ਰਿਆ
ਜਿਹੜੀ ਆਪਾਂ ਮੋਡੀਫਾਈ ਕਰਵਾਈ ਆਪਾਂ ਮੋਗੇ ਤੋਂ ਤੇ ਲਿਆਂਦੀ ਆਪਾਂ ਉੱਥੋਂ, ਕਿੱਥੋਂ ਸ਼ਿਪ ਕਰਾਈ ਸੀ ਬਈ, ਚੇਤਾ ਭੁੱਲ ਗਿਆ, ਅਮਰੀਕਾ ਤੋਂ?
ਟਾਂਗ ਰਿਆ।
ਨਹੀਂ, ਅਮਰੀਕਾ ਤੋਂ। ਤੇ ਹੁਣ ਐਂਟਰੀ ਲਾਗੇ ਲਿਆਓ ਕੈਮਰਾ ਇੱਕ ਵਾਰੀ, ਪਤਾ ਲੱਗ ਜੇ ਵੀ ਜ਼ਬਰਦਸਤ ਪੂਰੀ। ਵੱਡੇ ਚੌੜੇ ਟਾਇਰ ਪਵਾਤੇ ਆ ਤੇ ਮੁੰਡਿਆਂ ਨੇ ਟਾਂ ਟਾਂ ਟਾਂ।
ਬੈਠਾ ਵੀ ਉਸ ਹਿਸਾਬ ਨਾਲ, ਕਦੇ ਜ਼ੋਰ ਨਾ ਜ਼ਿਆਦਾ ਲਾਈ।
ਕੱਦੂ ਕਰਾਉਣਾ। ਕੱਦੂ ਵਾਲੀ ਵੀਡੀਓ, ਚਲੋ। ਨਾਲ ਹੀ ਕੱਦੂ ਵਾਲਾ ਵੀ ਵਲੌਗ ਆ ਨਾ। ਤੇ ਮੈਂ ਨਾ ਵੀ ਕਰੋ ਚੈੱਕ।
ਬੜੀ ਘੈਂਟ ਗੱਲਬਾਤ।
ਇਹ ਆਪਾਂ ਜਿਹੜੀ ਮੋਡੀਫਾਈ ਕਰਾਈ ਸੀ ਆਪਾਂ ਉੱਥੇ ਦੂਜਾ ਡਾਬੇ ਵਾਲੀ ਤੋਂ, ਤੇ ਟਾਇਰ ਜਿਹੜੇ ਆਪਾਂ ਚੌੜੇ ਪਵਾਤੇ ਸੀ।
ਲੋਕਾਂ ਦੀ ਡੱਬ ਵਾਲੀ ਤੇ ਤੇਰੀ ਡਾਬੇ ਵਾਲੀ।
ਸ਼ੀਸ਼ੇ ਵੀ ਆਪਾਂ ਕਾਲੇ ਕਰਾਤੇ ਸੀ।
ਚਲਾਨ।
ਬਾਕੀ ਚਲਾਨ ਤੁਹਾਨੂੰ ਪਤਾ ਪੈਸੇ ਬੜਾ, ਆਪਾਂ ਊਂ ਹੀ ਭੁਗਤ ਭੁਗਤ ਲੈਣਾ ਵਾ। ਤੇ ਬਾਕੀ ਤੁਸੀਂ ਇਹ ਦੱਸੋ ਸਾਨੂੰ ਕਿ ਗੱਡੀ ਸਾਡੀ ਤੁਹਾਨੂੰ ਆਹ ਘੈਂਟ ਲੱਗੀ ਸੀ ਕਿ ਆਹ ਘੈਂਟ ਲੱਗੀ?
ਸਿੱਧੀ ਸਿੱਧੀ ਕਰੋ ਬਾਈ, ਸਿੱਧੀ ਕਰੋ।
ਤੇ ਜਿਹਨੂੰ ਵੀ ਜਿਹੜੀ ਗੱਡੀ ਲਾਈਕ ਉਹ ਘੈਂਟ ਲੱਗੀ ਆ, ਕਮੈਂਟ ਕਰਕੇ ਲਾਈਕ ਕਰਕੇ ਦੱਸੋ, ਫਿਰ ਆਪਾਂ ਉਹਦੇ ਤੇ ਗੇੜੀ ਮਾਰਿਆ ਕਰਨੀ ਆ ਤੇ ਉੱਤੇ ਵਲੋਗ ਬਣਾਇਆ ਕਰਨੇ ਆ। ਕਿਉਂ ਭਾਈ?
ਬਿਲਕੁਲ ਸਹੀ।
ਹਾਂ, ਤੇ ਚਲੋ ਹੁਣ ਫਿਰ ਦੋਵਾਂ ਨੂੰ ਗੱਡੀਆਂ ਨਜ਼ਰ ਨਾ ਲੱਗ ਜਾਏ ਤੇ ਆਪਾਂ ਇਹਨਾਂ ਨੂੰ ਲਾਈਏ ਸਾਈਡ ਤੇ। ਤੇ ਇੱਕ ਭਾਜੀ ਹੁਣੀ ਚਲਾਉਂਦੇ ਤੇ ਇੱਕ ਮੈਂ ਚਲਾਉਂਦਾ।
ਮੇਰੇ ਕੋਲ ਵੱਡੀ ਟਾਇਰਾਂ ਵਾਲੀ।
ਵੱਡੀ ਵੇਰੀ।
ਤੂੰ ਹਰ ਵਾਲੀ ਚਾਦਰ ਬਣ ਜਾਣਾ।
ਚਲੋ ਬਸ।
ਲੋਕੀ ਨਾ ਰੇਹੜੀ ਦੇ ਸਮਾਨ, ਰੇਹੜੀ 'ਚ ਸਮਾਨ ਪਾਉਂਦੇ ਆ ਹਨਾ, ਤੇ ਆਪਾਂ ਰੇਹੜੀ 'ਚੋਂ ਕੱਢਣਾ ਆ। ਹੁਣ ਕੱਢਣਾ ਆ ਤੇ ਉਸ ਤਰੀਕੇ ਨਾਲ
ਜਿਹੜਾ ਕਿਸੇ ਨੂੰ ਪਤਾ ਨਾ ਲੱਗੇ ਵੀ ਪਾ ਕੇ ਕੱਢ ਹੀ ਦਿੱਤਾ। ਕੱਢਿਆ ਕਿੱਥੋਂ ਸੀ?
ਪਾਇਆ ਕਿੱਥੋਂ ਸੀ?
ਪਾਇਆ ਕਿੱਥੋਂ?
ਇਹ ਲਿਆ ਅੱਗੇ ਹੀ। ਇੰਨਾ ਕੁ ਸਮਾਨ ਹੁਣ ਆਪਾਂ ਬਿੱਲ ਕਰਾ ਲੈਣਾ। ਫੜ।
ਜਿੱਥੇ ਲਈਏ ਨੂੰ ਉੱਥੇ ਛੱਡ ਕੇ ਆਉਣਾ ਪਹਿਲਾਂ।
ਕਿਹਨੂੰ ਛੱਡ ਕੇ ਆਉਣਾ?
ਰੇਹੜੀ ਨੂੰ ਤੇ ਹੋਰ।
ਅੱਛਾ। ਚੱਲ ਰਾਤ ਹੀ ਛੱਡ ਦੇ ਇੱਧਰ ਤੂੰ।
ਉੱਥੇ ਖਲੋਤੀ ਆ।
ਛੱਡ ਦੇ, ਚੱਲ। ਇਹ ਬੈਲਟ ਫੜੋ ਤੇ ਚਲੋ ਜੀ।
Thank you.
ਉਹ ਲੈ ਜਾਣ ਦੇ, thank you.
ਆਹ ਹਾਲ ਜੇ ਡੀ ਮਾਰਟ ਚ ਹੈ, ਨਿਆਣੇ ਵੇਖ ਲੋ ਲੋਕਾਂ ਦੇ, ਮੈਂ ਨਾ ਵੀ ਬੀਬੀਆਂ ਜਿਹੜੀਆਂ ਗਵਾਚ ਜਾਂਦੀਆਂ ਵਾ ਸੌਦੇ ਚ ਤੇ ਹੋਰ ਲੀੜੇ ਕੱਪੜਿਆਂ ਚ, ਤੇ ਨਿਆਣੇ ਏਦਾਂ ਰੋਂਦੇ ਰਹਿੰਦੇ ਵੇਖ ਲੋ। ਤੇ ਆਹ ਵੀਡੀਓ ਬਣਾਈ ਨਹੀਂ,
ਫੜ ਲਓ, ਫੜ ਲਓ। ਵੇਖੋ ਮਾਵਾਂ ਦਾ ਹਾਲ।
ਨਿਆਣੇ ਵਿਚਾਰੇ ਹਨਾ, ਉਹ ਵਿਚਾਰੀ ਇੰਨਾ ਰੋਂਦੀ ਆ, ਮੰਮੀ ਮੈਨੂੰ ਇੰਨਾ ਪਿਆਰ ਕਰਦੀ ਜਾਂਦੀ ਆ।
ਮੰਮੀ, ਕੀ ਹੋ ਗਿਆ ਪੁੱਤ?
ਜਿਹੜੇ ਮੰਮੀ ਮੈਂ ਫਿਰ ਚੰਗੀ ਉਹਨਾਂ ਦੀ ਦੂਧ ਕੀਤੀ, ਮੈਂ ਵੀ ਵੇਖ ਕਿਹੜਾ ਮੰਮੀ ਪਿਆਰ
ਲੱਭ ਕੇ ਦੋ ਯਾਰ ਪਾਪਾ ਤੇ। ਉਹਨਾਂ ਫੋਟੋ ਲਾ ਦੇਣੀ, ਉਹਨਾਂ ਨੂੰ ਆਉਂਦਿਆਂ ਕਰਨਾ ਇੱਥੇ।
ਤੇ ਫਿਰ ਮੈਂ ਚਲੋ ਬਸ, ਮੈਂ ਚਲੋ ਕੋਈ ਗੱਲ ਨਹੀਂ, ਮੈਨੂੰ ਆਂਹਦੇ thank you, ਆਂਹਦੇ ਦੱਸੋ ਇਨਾਮ ਦੇਣਾ, ਮੈਂ ਨਹੀਂ ਨਹੀਂ ਕੋਈ ਗੱਲ ਨਹੀਂ, ਰਹਿਣ ਦੋ, ਕੋਈ ਗੱਲ ਨਹੀਂ ਇਨਾਮ।
ਠੀਕ ਆ, ਅੱਜ ਦੇ ਵਲੌਗ 'ਚ ਇੰਨਾ ਹੀ, ਫੇਰ ਮਿਲਾਂਗੇ ਅਗਲੇ ਵਲੌਗ 'ਚ। ਹਾਂ। ਅੱਜ ਬਹੁਤ ਖਰਮਸਤੀ ਹੋ ਗਈ ਆ, ਗੱਡੀਆਂ ਮੋਟਰਾਂ ਚੱਲ ਗਈਆਂ ਆ। ਤੇ thank you vlog ਵੇਖਣ।
ਲਾਤੀਆਂ ਹੁਣ ਧੋ ਧੋ ਕੇ।
Okay, bye.
ਫੇਰ ਕੱਢਾਂਗੇ ਕਿਤੇ। ਵਾਹ।